ਮੰਗ। ਕਿੱਥੇ ਗਿਆ ਸਾਡਾ ਫੰਡ? ਸਾਡਾ ਪੈਸਾ, ਸਾਡੀ ਮੰਗ। ਕਿੱਥੇ ਗਿਆ ਸਾਡਾ ਫੰਡ? ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਪੈਸਾ, ਸਾਡੀ ਮੰਗ। ਕਿੱਥੇ ਗਿਆ ਸਾਡਾ ਫੰਡ? ਸਾਡਾ ਪੈਸਾ, ਸਾਡੀ ਮੰਗ। ਕਿੱਥੇ ਗਿਆ ਸਾਡਾ ਫੰਡ?
ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਬੁਢਲਾਡੇ ਦੇ ਲੋਕਾਂ ਦਾ ਪਾਣੀ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਲੋਕਾਂ ਦਾ ਫੰਡ ਖਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਸੈਂਟਰ ਦੇ 12,000 ਕਰੋੜ ਰੁਪਏ ਦਾ ਹਿਸਾਬ ਦਿਓ! ਹਿਸਾਬ ਦਿਓ, ਹਿਸਾਬ ਦਿਓ! ਸੈਂਟਰ ਦੇ 12,000 ਕਰੋੜ ਰੁਪਏ ਦਾ ਹਿਸਾਬ ਦਿਓ! ਹਿਸਾਬ ਦਿਓ, ਹਿਸਾਬ ਦਿਓ! ਸੈਂਟਰ ਦਾ ਪੈਸਾ ਖਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਲੋਕਾਂ ਨੂੰ ਪਾਣੀ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਸਾਡਾ ਪੈਸਾ। ਸਰਕਾਰ ਮੁਰਦਾਬਾਦ!
ਦੋ ਬੰਦੇ ਰੋਕ ਲਏ ਤਾਂ ਹੋਰ ਤਾਂ ਇੱਕ ਰੋਕ ਤੇ ਦੋ ਰੋਕ ਲਏ।
ਸਾਡਾ ਪੈਸਾ, ਸਾਡੀ ਮੰਗ।
ਕਿੱਥੇ ਗਿਆ ਸਾਡਾ ਫੰਡ?
ਸਾਡਾ ਪੈਸਾ, ਸਾਡੀ ਮੰਗ।
ਕਿੱਥੇ ਗਿਆ ਸਾਡਾ ਫੰਡ?
ਪੰਜਾਬ ਸਰਕਾਰ ਦੇਵੇ ਜਵਾਬ, ਕਿੱਥੇ ਹੈ ਗਰੀਬਾਂ ਦਾ 12,000 ਕਰੋੜ? ਪੰਜਾਬ ਸਰਕਾਰ ਦੇਵੇ ਜਵਾਬ, ਕਿੱਥੇ ਹੈ ਸੈਂਟਰ ਸਰਕਾਰ ਦਾ ਪੈਸਾ?
ਸਾਡਾ ਪੈਸਾ, ਸਾਡੀ ਮੰਗ।
ਕਿੱਥੇ ਗਿਆ ਸਾਡਾ ਫੰਡ?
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 ਪੰਜਾਬ ਸਰਕਾਰ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਪੰਜਾਬ ਸਰਕਾਰ
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਸੈਂਟਰ ਦਾ ਪੈਸਾ ਖਾਣ ਵਾਲੀ ਸਰਕਾਰ ਮੁਰਦਾਬਾਦ! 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 ਸੈਂਟਰ ਦਾ ਪੈਸਾ ਖਾਣ ਵਾਲੀ ਸਰਕਾਰ ਮੁਰਦਾਬਾਦ! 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 ਲੋਕਾਂ ਦੀ ਭਲਾਈ ਦਾ ਪੈਸਾ ਖਾਣ ਵਾਲੀ ਸਰਕਾਰ ਮੁਰਦਾਬਾਦ! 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 ਸੈਂਟਰ ਦੇ ਫੰਡ ਦਾ ਦੁਰਵਰਤੋਂ ਕਰਨ ਵਾਲੀ ਸਰਕਾਰ ਮੁਰਦਾਬਾਦ! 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 ਸੈਂਟਰ ਦੇ ਸਰਕਾਰ ਦੇ ਪੈਸੇ ਦੀ ਦੁਰਵਰਤੋਂ ਕਰਨ ਵਾਲੀ ਸਰਕਾਰ ਮੁਰਦਾਬਾਦ! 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 ਸੈਂਟਰ ਸਰਕਾਰ ਦੇ 12,000 ਕਰੋੜ ਦਾ ਹਿਸਾਬ ਦਿਓ! ਹਿਸਾਬ ਦਿਓ, ਹਿਸਾਬ ਦਿਓ! ਸੈਂਟਰ ਦੇ 12,000 ਕਰੋੜ।
ਕਰੋੜ ਰੁਪਏ ਦਾ ਹਿਸਾਬ ਦਿਓ, ਹਿਸਾਬ ਦਿਓ, ਹਿਸਾਬ ਦਿਓ। ਸੈਂਟਰ ਸਰਕਾਰ ਦੇ 12,000 ਕਰੋੜ ਰੁਪਏ ਦਾ ਹਿਸਾਬ ਦਿਓ, ਹਿਸਾਬ ਦਿਓ, ਹਿਸਾਬ ਦਿਓ। ਸੈਂਟਰ ਦਾ ਪੈਸਾ ਖਾਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਸੈਂਟਰ ਦਾ ਪੈਸਾ ਖਾਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। 12,000 ਕਰੋੜ ਰੁਪਏ ਦਾ ਹਿਸਾਬ ਦਿਓ, ਹਿਸਾਬ ਦਿਓ, ਹਿਸਾਬ ਦਿਓ।
ਇੱਥੇ ਸਭ ਤੋਂ ਪਹਿਲਾਂ ਮੈਂ ਪ੍ਰੈਸ ਦਾ ਧੰਨਵਾਦ
ਇੱਕ ਮਿੰਟ ਹੈ ਜੀ, ਇੱਕ ਮਿੰਟ ਠਹਿਰ ਜੀ ਯਾਰ।
ਕਰਦਾ ਜੀ। ਦੂਜਾ ਜਿੰਨੇ ਬੀਜੇਪੀ ਦੇ ਜ਼ਿਲ੍ਹੇ ਦੇ, ਹਲਕੇ ਦੇ ਵਰਕਰ ਆਏ ਨੇ, ਉਹਨਾਂ ਦਾ ਧੰਨਵਾਦ ਕਰਦਾ। ਤੇ ਅੱਜ ਦੇ ਦਾ ਜਿਹੜਾ ਮੇਨ ਮੁੱਦਾ ਜੀ ਸਾਡਾ, ਕੇਂਦਰ ਸਰਕਾਰ ਵੱਲੋਂ ਸ਼ੁਰੂ ਤੋਂ ਹੀ ਪੰਜਾਬ ਸਰਕਾਰ ਨੂੰ ਫੰਡ ਭੇਜੇ ਜਾ ਰਹੇ ਨੇ ਜੀ, ਤੇ ਉਹ ਫੰਡਾਂ ਦੀ ਇਹ ਦੁਰਵਰਤੋਂ ਕਰ ਰਹੇ ਨੇ, ਨਹੀਂ ਯੂਜ਼ ਕਰ ਰਹੇ, ਉਹ ਇਹਨਾਂ ਨੂੰ ਪਤਾ ਹੈ। ਤੋ ਪੰਜਾਬ ਬੀਜੇਪੀ ਵੱਲੋਂ ਮੰਡਲ ਦੇ ਉੱਤੇ, ਕੱਲੇ ਕੱਲੇ ਮੰਡਲ ਦੇ ਉੱਤੇ ਸਾਨੂੰ ਡਿਊਟੀਆਂ ਲਾਈਆਂ ਸੀਗੀਆਂ ਵੀ ਅਸੀਂ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਦਾ ਭੇਜਿਆ ਹੋਇਆ 12,000 ਕਰੋੜ ਰੁਪਈਆ ਜਿਹੜਾ, ਉਹਦਾ ਹਿਸਾਬ ਮੰਗਿਆ ਜਾਵੇ, ਜਿਸ ਦੇ ਸੰਬੰਧ ਵਿੱਚ ਅਸੀਂ ਬੁਢਲਾਡੇ ਆਪਣੇ ਬੀਜੇਪੀ ਦੀ ਪੂਰੀ ਟੀਮ ਨਾਲ ਇੱਥੇ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਇਹਨਾਂ ਤੋਂ ਇਸ ਚੀਜ਼ ਦਾ ਹਿਸਾਬ ਮੰਗਿਆ ਵੀ ਜਿਹੜਾ 12,000 ਕਰੋੜ ਰੁਪਈਆ ਸੈਂਟਰ ਗਵਰਨਮੈਂਟ ਵੱਲੋਂ ਪੰਜਾਬ ਦੇ ਖਾਤੇ 'ਚ ਆਇਆ ਹੋਇਆ ਹੈ ਤੇ ਉਹਦਾ ਸਾਨੂੰ ਹਿਸਾਬ ਦਿੱਤਾ ਜਾਵੇ। ਧੰਨਵਾਦ ਜੀ।
ਪਿਛਲੇ ਦਿਨੀਂ ਯਾਨੀ ਕਿ ਵੀ ਜਿਹੜਾ ਹੈਗਾ 12,000 ਕਰੋੜ ਰੁਪਈਆ ਹੜ੍ਹ ਵਾਸਤੇ ਯਾਨੀ ਕਿ ਜਿਹੜਾ ਹੈਗਾ ਪੰਜਾਬ ਸਰਕਾਰ ਨੂੰ ਦਿੱਤਾ ਜਾਂਦਾ ਹੈ, ਤਾਂ ਅੱਜ ਤੱਕ ਪੰਜਾਬ ਸਰਕਾਰ ਨੇ ਜਿਹੜਾ ਇਹਦਾ 12,000 ਕਰੋੜ ਦਾ ਕੋਈ ਹਿਸਾਬ ਨਹੀਂ ਦਿੱਤਾ ਹੈਗਾ। ਤੇ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਪੂਰੇ ਹਰ ਇੱਕ ਮੰਡਲ ਲੈਵਲ ਦੇ ਉੱਤੇ ਜਾ ਕੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਔਰ ਕਹਿੰਦੇ ਹਾਂ। ਹਾਂਜੀ, ਚਲੋ।
12,000 ਕਰੋੜ ਵਾਲਾ ਜਿਹੜਾ ਘਪਲਾ ਹੈ, ਇਹ ਖਬਰਾਂ ਵੀ ਚੱਲੀ ਜਾਂਦੀਆਂ ਲਗਾਤਾਰ, ਸਾਰੀਆਂ ਪਾਰਟੀਆਂ ਦੇ ਵਿੱਚ ਵੀ ਇਹ ਚਰਚਾ ਹੋ ਰਹੀ ਹੈ। ਤੁਸੀਂ ਦੇਖੋ ਵੀ 12,000 ਕਰੋੜ ਨੂੰ ਲੈ ਕੇ ਇਹਨਾਂ ਦੇ ਜਿਹੜੇ ਆਪਦੇ ਮਿਨਿਸਟਰ ਨੇ, ਇਹਨਾਂ ਦੇ ਨੇਤਾ ਨੇ, ਇੱਕ ਤਾਂ ਕਹਿ ਰਹੇ ਨੇ ਵੀ ਸਾਡੇ ਕੋਲੇ 12,000 ਫੰਡ ਹੈਗੇ ਨੇ, ਅਸੀਂ ਵਿਆਜ ਵੀ ਲੈ ਰਹੇ ਹਾਂ। ਦੂਸਰੇ ਪਾਸੇ ਇਹਨਾਂ ਦੇ ਵਿੱਤ ਮੰਤਰੀ ਚੀਮਾ ਜੀ ਕਹਿ ਰਹੇ ਨੇ ਕਿ ਸਾਡੇ ਕੋਲੇ ਕੋਈ ਪੈਸਾ ਨਹੀਂ। ਕਹਿਣ ਦਾ ਭਾਵ ਇਹ ਆ ਕਿ ਇਹਨਾਂ ਦੇ ਆਪਸ ਦੇ ਵਿੱਚ ਹਾਲੇ ਇਹਨਾਂ ਦੇ ਆਪਸ 'ਚ ਹੀ ਨਹੀਂ ਇਹਨਾਂ ਦੇ ਤਾਲਮੇਲ ਵਿਚਾਰ ਮਿਲਦੇ ਵੀ ਅਸੀਂ ਕਹਿਣਾ ਕੀ ਹੈ ਮੀਡੀਆ ਦੇ ਸਾਹਮਣੇ। ਦੂਸਰਾ, ਕੋਈ ਕਹਿੰਦਾ ਵੀ 1600 ਕਰੋੜ ਦਿੱਤਾ ਮੋਦੀ ਜੀ ਨੇ ਜੀ, ਇਹਦਾ ਘਾਟਾ ਜੀ ਪੰਜਾਬ ਵਾਸਤੇ। ਉਹ ਇਹ ਤਾਂ ਨਹੀਂ ਕਹਿ ਕੇ ਗਏ ਵੀ 1600 ਕਰੋੜ ਤੋਂ ਬਾਅਦ ਸਾਨੂੰ ਦੇਣਾ ਨਹੀਂ। ਉਹ ਕਹਿੰਦੇ ਪੈਸੇ ਨਹੀਂ ਲਾਓ, ਜਿੰਨਾ ਵੀ ਪੈਸਾ ਪੰਜਾਬ ਵਾਸਤੇ ਚਾਹੀਦਾ, ਚਾਹੇ ਅਰਬਾਂ ਖਰਬਾਂ ਜਿੰਨਾ ਵੀ ਰੁਪਈਆ ਲੱਗੇ, ਦਰਵਾਜ਼ੇ ਖੁੱਲ੍ਹੇ ਨੇ ਸੈਂਟਰ ਦੇ। ਪੰਜਾਬ ਸਰਕਾਰ ਜਾਵੇ, ਇੱਥੋਂ ਦੇ ਮੁੱਖ ਮੰਤਰੀ ਜਾਣ, ਭਗਵੰਤ ਮਾਨ ਜੀ ਜਾਣ, ਜਾ ਕੇ ਜੋ ਵੀ ਫੰਡ ਨੇ, ਜੋ ਜ਼ਰੂਰਤ ਆ ਪੰਜਾਬ ਵਾਸਤੇ ਲੈ ਕੇ ਆਉਣ। ਸੋ ਕਹਿਣ ਦਾ ਭਾਵ ਇਹ ਆ ਵੀ ਕਿਤੇ ਨਾ ਕਿਤੇ ਸਰਕਾਰ ਆ ਜਿਹੜੀ ਫੇਲ ਸਾਬਤ ਹੋ ਰਹੀ ਹੈ। 12,000 ਦਾ ਘਪਲਾ ਇਹਨਾਂ ਨੇ ਫਲੈਕਸਾਂ ਤੇ ਖਰਚੇ ਕੀਤੇ ਨੇ, ਕਿੱਥੇ ਕੀਤੇ ਨੇ, ਕੀ ਕੀਤਾ, ਉਹਦਾ ਹਿਸਾਬ ਕਿਤਾਬ ਦੇਵੇ। ਸੈਂਟਰ ਹਿਸਾਬ ਮੰਗ ਰਿਹਾ। ਅਸੀਂ ਅੱਜ ਬੀਜੇਪੀ ਦੀ ਪੂਰੀ ਟੀਮ ਹਲਕਾ ਬੁਢਲਾਡਾ ਵਿਧਾਨ ਸਭਾ ਦੀ ਇੱਥੇ ਇਕੱਠੇ ਹੋ ਕੇ ਇਹੀ ਰੋਸ ਪ੍ਰਦਰਸ਼ਨ ਕੀਤਾ ਕਿ ਜਿਹੜਾ 1200 ਕਰੋੜ ਦਾ ਘਪਲਾ ਹੈ, ਇਹ ਸਾਨੂੰ ਲੋਕਾਂ ਨੇ 12,000 ਕਰੋੜ ਦਾ ਇਹ ਲੋਕਾਂ ਨੇ ਜਨਤਕ ਕੀਤਾ ਜਾਵੇ।
ਇਹਨਾਂ ਨੇ ਫੰਡ ਮੰਗਿਆ, ਸਰਕਾਰਾਂ ਪੈਸੇ ਦਿੰਦੇ, ਉਹਦੇ ਬਾਅਦ ਸਰਕਾਰ ਪੈਸੇ ਮੰਗ ਰਹੀ ਹੈ ਇਹਦੇ।
ਤੁਸੀਂ ਹੁਣ ਖੁਦ ਸੋਚੋ ਵੀ ਇੱਥੋਂ ਸਰਕਾਰ, ਮੈਂ ਕਹਿੰਦਾ ਵੀ ਇਹ ਪਹਿਲੀ ਇਹੋ ਜਿਹੀ ਨਿਕੰਮੀ ਸਰਕਾਰ ਹੈ ਜਿਹੜੀ ਫੰਡ ਵੀ ਨਹੀਂ ਦਿੱਤੇ ਹਲੇ ਤੱਕ ਪੰਚਾਇਤਾਂ ਨੂੰ।
ਉਹਨਾਂ ਕੋਲੇ ਜਾਂ ਕੋਈ ਪਹਿਲਾਂ ਦੀਆਂ ਸਰਕਾਰਾਂ ਦੇ ਫੰਡ ਪਏ ਨੇ ਜਿਹੜੇ ਕਈ ਵਾਰੀ ਨਹੀਂ ਲੱਗ ਪਾਉਂਦੇ ਪਿੰਡਾਂ ਦੇ ਵਿੱਚ, ਜਾਂ ਇਹਨਾਂ ਨੇ ਕਿਤੇ ਕੁਝ ਦੇਤਾ ਹੋਊਗਾ, ਹੋ ਸਕਦਾ ਕਿਤੇ ਇਹਨਾਂ ਦੇ ਆਪਦੇ ਸਰਪੰਚ ਹੋਣ, ਮੈਂ ਕਹਿੰਦਾ ਦਿੱਤਾ ਹੋਊ, ਉਹ ਵੀ ਕਹਿੰਦੇ ਜੀ ਸਾਡੇ ਵਾਪਸ ਕਰੋ। ਕਹਿਣ ਦਾ ਭਾਵ ਇਹ ਆ ਵੀ ਇਹਨਾਂ ਨੇ ਖਜ਼ਾਨੇ ਦੀ, ਇਹ ਪੰਜਾਬ ਦੀ ਉਹ ਹਾਲਤ ਕਰਤੀ, ਅੱਜ ਸਾਨੂੰ ਲੋਕਾਂ ਮੂਹਰੇ ਇੱਕ ਠੂਠਾ ਲੈ ਕੇ ਮੰਗਣਾ ਪੈ ਰਿਹਾ ਹੈ। ਅੱਜ ਅਸੀਂ ਪਿੰਡਾਂ ਦੇ ਵਿੱਚ ਜਾ ਕੇ, ਦੋਦੜੇ ਜਾ ਕੇ ਪ੍ਰੋਗਰਾਮ ਕਰਕੇ ਆ, ਲੋਕਾਂ ਨੂੰ ਅਸੀਂ ਇਹੀ ਜਾਗਰੂਕ ਕਰ ਰਹੇ ਹਾਂ ਕਿ ਭਾਈ ਜਿਹੜਾ ਫੰਡ ਆ ਸੈਂਟਰ ਕੰਨੀ ਆ ਰਿਹਾ, ਪਰ ਇਹ ਨਿਕੰਮੀ ਸਰਕਾਰ ਆ ਜਿਹੜੇ ਲੋਕਾਂ ਦੇ ਪੈਸੇ ਨੇ ਲੋਕਾਂ ਤੱਕ ਨਹੀਂ ਦੇ ਰਹੀ। ਇਸੇ ਕਰਕੇ ਜਿਹੜਾ ਅੱਜ ਦਾ ਧਰਨਾ ਸੀ ਇਹ ਲਾਇਆ ਜੀ ਪ੍ਰਦਰਸ਼ਨ। ਧੰਨਵਾਦ।
ਜੋ 12,000 ਕਰੋੜ ਰੁਪਈਆ ਸੈਂਟਰ ਨੇ ਪਹਿਲਾਂ ਹੜ੍ਹ ਵਾਸਤੇ ਪੰਜਾਬ ਸਰਕਾਰ ਨੂੰ ਦਿੱਤਾ ਸੀ, ਪੰਜਾਬ ਸਰਕਾਰ ਨੇ ਉਹਦਾ ਕੋਈ ਹਿਸਾਬ ਨਹੀਂ ਦਿੱਤਾ ਹੈਗਾ। ਇਹ ਅੱਜ ਤੋਂ ਆਪਣੇ ਯਾਨੀ ਕਿ ਵੀ 2-3 ਮਹੀਨੇ ਪਹਿਲਾਂ ਜਿਹੜਾ ਹੈਗਾ 23 'ਚ ਵੀ ਦਿੱਤਾ ਹੋਇਆ, ਉਦੋਂ ਬਾਅਦ ਵੀ ਆਇਆ, ਅੱਜ ਤੱਕ ਉਹਦਾ ਕੋਈ ਹਿਸਾਬ ਨਹੀਂ ਦਿੱਤਾ ਹੈਗਾ ਪੰਜਾਬ ਸਰਕਾਰ ਨੇ। ਤੇ ਅੱਜ ਪੂਰੇ ਪੰਜਾਬ ਦੇ ਵਿੱਚ ਮੰਡਲ ਸਤਰ ਦੇ ਉੱਤੇ ਅਸੀਂ ਜਿਹੜਾ ਹੈਗਾ ਇਸ ਦੇ ਵਾਸਤੇ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਵੀ ਪੰਜਾਬ ਸਰਕਾਰ ਜਿਹੜਾ ਹੈਗਾ ਇਹ 12,000 ਕਰੋੜ ਦਾ ਹਿਸਾਬ ਦੇਵੇ। ਔਰ ਜਿਹੜਾ ਹੈਗਾ ਹੁਣ 16,000 ਕਰੋੜ ਨਹੀਂ, ਮੈਂ ਕਹਿੰਦਾ 25,000 ਕਰੋੜ ਰੁਪਏ ਜਿਹੜਾ ਪੰਜਾਬ ਸਰਕਾਰ ਨੇ, ਸੈਂਟਰ ਗਵਰਨਮੈਂਟ ਨੇ ਪੰਜਾਬ ਸਰਕਾਰ, ਅਸੀਂ ਉਹ ਮੰਗ ਕਰਦੇ ਹਾਂ, ਉਹ ਵੀ ਤੁਸੀਂ ਤੇਜ਼ੀ ਨਾਲ ਆਮ ਲੋਕਾਂ ਤੱਕ ਇਹੀ ਅਸੀਂ ਜਿਹੜਾ ਹੈਗਾ ਮੁੱਦੇ ਵਾਸਤੇ ਅੱਜ।
ਲੱਗਦਾ ਨਹੀਂ ਹੈਗਾ ਕਿ ਪੰਜਾਬ ਇਸ ਟਾਈਮ ਜਿਹੜਾ ਹੈਗਾ ਵੀ ਬਹੁਤ ਹੀ ਮਾੜੀ ਸਥਿਤੀ ਤੋਂ ਗੁਜ਼ਰ ਰਿਹਾ ਹੈ, ਵੀ ਇਹ ਹਿਸਾਬ ਤਾਂ ਬਾਅਦ 'ਚ ਵੀ ਹੋ ਸਕਦਾ ਕਿ ਪਹਿਲਾਂ ਆਪਾਂ ਪੰਜਾਬ ਦੀ ਜਨਤਾ ਨੂੰ, ਕਿਸਾਨਾਂ ਨੂੰ ਬਚਾਇਆ ਜਾਵੇ।
ਫਿਰ ਅਸੀਂ ਉਹੀ ਗੱਲ ਅਸੀਂ ਕਹਿੰਦੇ ਹਾਂ ਵੀ ਪੈਸਾ ਪਿਆ ਹੈ, ਉਹ ਦੇਣਾ ਤਾਂ ਪੰਜਾਬ ਸਰਕਾਰ ਨਹੀਂ ਹੈ ਨਾ ਪੈਸਾ, ਉਹ ਡੀਸੀਆਂ ਦੇ ਥਰੂ ਯਾਨੀ ਕਿ ਜਿਹੜਾ ਕਿ ਲੋਕਾਂ ਨੂੰ ਦੇਣਾ ਚਾਹੀਦਾ ਹੈ। ਹੁਣ ਉਹ ਜਿਹੜਾ ਪਹਿਲਾਂ ਹੀ 12,000 ਕਰੋੜ ਪਿਆ ਪਿਆ, 16,000 ਕਰੋੜ ਇਹ ਆ ਗਿਆ, ਵੀ ਤੁਸੀਂ ਨਾਲ ਦੇ ਤੁਰੰਤ ਯਾਨੀ ਕਿ ਵੀ ਜਿਹੜਾ ਹੈਗਾ ਤੁਸੀਂ ਯਾਨੀ ਕਿ ਜਿਹੜਾ ਹੈਗਾ ਤੁਰੰਤ ਕਿਉਂ ਨਹੀਂ ਦਿੰਦੇ ਲੋਕਾਂ ਨੂੰ? ਯਾਨੀ ਕਿ ਵੀ ਅਸੀਂ ਵੀ ਇਹੀ ਯਾਨੀ ਕਿ ਮੰਗ ਸਾਡੀ ਇਹੀ ਹੈ ਵੀ ਤੁਰੰਤ ਉਹਨਾਂ ਨੂੰ ਯਾਨੀ ਕਿ ਜਿਹੜਾ ਹੈਗਾ ਯਾਨੀ ਕਿ ਫੌਰੀ ਤੌਰ ਤੇ ਉਹਨਾਂ ਨੂੰ ਯਾਨੀ ਕਿ ਜਿਹੜੀ ਇਹਦੀ ਉਹ ਦਿੱਤੀ ਜਾਵੇ।
ਤੁਹਾਨੂੰ ਲੱਗਦਾ ਹੈ ਕਿ ਜਦੋਂ 1988 ਦੇ ਵਿੱਚ ਰਾਜੀਵ ਗਾਂਧੀ ਦੀ ਸਰਕਾਰ ਸੀਗੀ ਤਾਂ ਉਹਨਾਂ ਨੇ 1 ਅਰਬ ਦਿੱਤਾ ਸੀ ਉਸ ਟਾਈਮ ਪੰਜਾਬ ਨੂੰ ਰਾਹਤ ਫੰਡ, ਔਰ ਇਸ ਵਾਰ ਤੁਸੀਂ ਕਹਿ ਰਹੇ ਹੋ ਕਿ 25 ਕਰੋੜ ਰੁਪਏ ਦਿੱਤਾ, 2500 ਕਰੋੜ ਰੁਪਈਆ, ਕੀ ਇਸ ਨਾਲ ਪੰਜਾਬ ਨਾਲ ਹੱਲ ਹੋ ਜਾਏਗਾ ਇਹਦੇ ਨਾਲ?
ਦੇਖੋ, ਗੱਲ ਇਹ ਹੈ, ਕੋਈ ਐ ਨਹੀਂ ਗੱਲ ਹੈ, ਉਹਨਾਂ ਨੇ ਕਹਿ ਰਹੇ ਨੇ ਪੰਜਾਬ ਸੈਂਟਰ ਗਵਰਨਮੈਂਟ ਨੇ ਕੀ ਕਿਹਾ ਵੀ ਤੁਸੀਂ ਇਹ ਪੈਸਾ ਵਰਤੋ, ਹਿਸਾਬ ਦਿਓ, ਹੋਰ ਪੈਸਾ ਲੈ ਲਓ। ਪੈਸੇ ਦੀ ਮਨਾ ਤਾਂ ਨਹੀਂ ਕੀਤਾ ਹੈਗਾ ਨਾ, ਇਹ ਤਾਂ ਨਹੀਂ ਕਿਹਾ ਵੀ ਨਹੀਂ ਅਸੀਂ ਦੇਣਾ, ਮੁੜ ਕੇ ਅਸੀਂ ਵਾਪਸ ਨਹੀਂ ਦੇਣੀ ਨਹੀਂ ਹੈਗਾ ਕਦੀ। ਉਹ ਕਹਿੰਦੇ ਵੀ ਹਿਸਾਬ ਦਿਓ ਤੁਰੰਤ, ਨਾਲ ਦੇ ਅਗਲੀ ਕਿਸ਼ਤ ਲੈ ਲਓ। ਉਹ ਤਾਂ ਜਦੋਂ ਹਿਸਾਬ ਦੇਵਾਂਗੇ, ਦੇਖੋ ਇੱਕ ਵਾਰੀ ਆਪਾਂ ਕੋਈ ਵੀ ਹੈ ਘਰ ਦਾ ਬਜ਼ੁਰਗ ਵੀ ਆਪਾਂ 50,000 ਰੁਪਏ ਫੜਾਤਾ ਉਹਨੇ, ਉਹ ਜਾ ਕੇ ਹਿਸਾਬ ਦਿੰਦਾ ਤਾਂ ਅਗਲੇ ਹੋਰ ਪੈਸੇ ਦੇ ਦਿੰਦਾ। ਜੋ ਕਹਿੰਦਾ ਮੈਂ ਹਿਸਾਬ ਦਾ ਦੇਣਾ ਨਹੀਂ ਹੈਗਾ ਜੀ, ਮੈਂ ਤਾਂ ਪੈਸੇ ਖਰਚ ਹੋ ਗਏ। ਇਹ ਨਹੀਂ ਹੁੰਦਾ ਨਾ ਵੀ ਆਪਾਂ ਜਿਹੜੀ ਕਿ ਪੈਸਾ ਤਾਂ ਆਇਆ ਨਹੀਂ ਕਿ ਵੀ ਹੜ੍ਹਾਂ ਵਾਸਤੇ ਤੇ ਲਾਈਏ ਆਪਾਂ ਫਲੈਕਸਾਂ ਦੇ ਉੱਤੇ, ਇਹ ਗੱਲ ਨਹੀਂ ਹੁੰਦੀ ਹੁੰਦੀ। ਫਲੈਕਸਾਂ ਦੇ ਜਾਂ ਐਡਵਰਟਾਈਜ਼ਮੈਂਟ ਦੇ ਉੱਤੇ ਲਾਈਏ, ਜਿਹੜਾ ਹੈਗਾ ਜੋ ਪੈਸਾ ਜਿਹਦੇ ਵਾਸਤੇ ਆਇਆ ਉਹਦੇ ਵਾਸਤੇ ਉੱਥੇ ਖਰਚ ਹੋਣਾ ਚਾਹੀਦਾ ਹੈ, ਉਹਦਾ ਹਿਸਾਬ ਦਿਓ। ਤਾਂ ਸੈਂਟਰ ਗਵਰਨਮੈਂਟ ਦਾ ਪੈਸਾ ਦੇਣ ਨੂੰ ਤਿਆਰ ਬੈਠੀ ਹੈ। ਸੈਂਟਰ ਗਵਰਨਮੈਂਟ 'ਚ ਕੋਈ ਇਹੋ ਜਿਹਾ ਵਿਤਕਰਾ ਨਹੀਂ ਹੈਗਾ। ਜੇ ਆਪਾਂ ਹਿਮਾਚਲ 'ਚ ਗੱਲ ਕਰੀਏ, ਹਿਮਾਚਲ ਦੇ ਵਿੱਚ ਵੀ ਤਾਂ ਕਾਂਗਰਸੀ ਗਵਰਨਮੈਂਟ ਹੈ, ਉੱਥੇ ਹਿਮਾਚਲ ਦਾ ਸੀਐਮ ਦਾ ਯਾਨੀ ਕਿ ਜਾ ਕੇ ਪ੍ਰਧਾਨ ਮੰਤਰੀ ਨੂੰ ਰਿਸੀਵ ਕਰਦਾ ਹੈ, ਇੱਥੇ ਕੋਈ ਮੰਤਰੀ ਤੱਕ ਵੀ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਨਹੀਂ ਗਿਆ। ਦੇਖੋ, ਇਹ ਗੱਲਾਂ ਯਾਨੀ ਕਿ ਜਿਹੜੀ ਹੈਗੀਆਂ ਨੇ ਗੱਲਾਂ ਵਿਤਕਰਾ ਕੌਣ ਪਾ ਰਿਹਾ, ਯਾਨੀ ਕਿ ਵੀ ਆਹੀ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਸੈਂਟਰ ਗਵਰਨਮੈਂਟ ਦਾ ਸਭ ਨੂੰ ਲੈ ਕੇ ਨਾਲ ਚੱਲਣਾ ਚਾਹੁੰਦੀ ਹੈ, ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਯਾਨੀ ਕਿ ਹੈਗੀ ਉਹਨੂੰ ਨਾਲ ਨਹੀਂ ਲੈ ਕੇ ਜਾਣਾ ਚਾਹੁੰਦੀ।
ਦੇਖੋ, ਅਸਲ ਗੱਲ ਇਹ ਹੈ ਵੀ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਕੇਂਦਰ ਸਰਕਾਰ ਆਏ ਸਾਲ ਸਾਰੇ ਸੂਬਿਆਂ ਨੂੰ ਆਪਾਤਕਾਲੀਨ ਫੰਡ ਭੇਜਦੀ ਹੈ, ਜਿਹਦੀ ਘੱਟੋ ਘੱਟ 250 ਕਰੋੜ ਤੋਂ ਲੈ ਕੇ 650 ਕਰੋੜ ਤੱਕ ਪਰ ਸਾਲ ਦਿੱਤਾ ਜਾਂਦਾ ਹੈ। ਪਿਛਲੇ ਲੰਬੇ ਸਮੇਂ ਤੋਂ ਉਹ ਪੈਸਾ ਕੇਂਦਰ ਦਾ ਇਕੱਠਾ ਹੋ ਕੇ ਹੁਣ ਤੱਕ 12,000 ਕਰੋੜ ਰੁਪਈਆ ਪੰਜਾਬ ਸਰਕਾਰ ਕੰਨੀ ਬਣਦਾ ਹੈ। ਪੰਜਾਬ ਸਰਕਾਰ ਨੇ ਜਦੋਂ ਹੁਣ ਕੇਂਦਰ ਨੇ ਕਿਹਾ ਵੀ ਉਹ ਜਿਹੜਾ ਆਪਾਤਕਾਲੀਨ ਵਾਲਾ ਪੈਸਾ ਹੁਣ ਤੱਕ ਤੁਹਾਡੇ ਕੋਲ ਇਕੱਠਾ ਹੋਇਆ, ਉਹਦੀ ਵਰਤੋਂ ਕਿਉਂ ਨਹੀਂ ਹੋਈ? ਤਾਂ ਜਦੋਂ ਇਹਨਾਂ ਨੇ ਅੱਧੇ ਮੰਤਰੀ ਤਾਂ ਕਹਿੰਦੇ ਜੀ ਸਾਡੇ ਕੋਲੇ ਪੈਸਾ ਹੈ ਨਹੀਂ, ਅੱਧੇ ਕਹਿੰਦੇ ਅਸੀਂ ਪਤਾ ਹੈ ਨਹੀਂ, ਅੱਧੇ ਕਹਿੰਦੇ ਸਾਡੇ ਕੋਲ ਹੈਗੇ। ਜਦੋਂ ਇਸ ਗੱਲ ਦੀ ਕਨਫਿਊਜ਼ਨ ਹੋਈ ਤਾਂ ਕੇਂਦਰ ਨੇ ਇਹਨਾਂ ਤੋਂ ਉਹਦਾ ਸੀਯੂ ਮੰਗਿਆ ਵੀ ਜਿਹਦੀ ਇਹਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਸਾਨੂੰ ਯੂਸੀ ਦਿਓ, ਘੱਟੋ ਘੱਟ ਇਹ ਪੈਸਾ ਗਿਆ ਕਿੱਥੇ। ਉਹ ਚ ਭਗਵੰਤ ਮਾਨ ਸਰਕਾਰ ਜਦੋਂ ਬਲੇਮ ਝੂਠੇ ਲਾਉਣ ਲੱਗੀ ਤਾਂ ਕੱਲ ਸਾਡੇ ਜਾਖੜ ਸਾਹਿਬ ਨੇ, ਜੋ ਕਿ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨੇ ਕੈਗ ਦੀ ਰਿਪੋਰਟ ਲਿਆ ਕੇ ਸਾਹਮਣੇ ਧਰਤੀ ਵੀ ਆਹ ਦੇਖੋ, ਤੁਹਾਡੇ ਕੋਲੇ ਹੁਣ ਤੱਕ 12,000 ਕਰੋੜ ਰੁਪਈਆ ਇਕੱਠਾ ਹੋ ਚੁੱਕਿਆ, ਇਹ ਪੈਸਾ ਕਿੱਥੇ ਲਾਇਆ? ਇਹ ਪਹਿਲੀ ਸਰਕਾਰ ਹੈ ਜਿਹਦੇ ਵਿੱਚ ਆਪਾਤਕਾਲੀਨ ਫੰਡ ਹੀ ਵਰਤੇ ਗਏ ਤੇ ਪਤਾ ਵੀ ਨਹੀਂ ਲੱਗਿਆ ਕਿੱਥੇ ਗਏ। ਉਹ ਕੇਜਰੀਵਾਲ ਫੰਡ ਖਾ ਗਿਆ ਕਿ ਸਿਸੋਦੀਆ ਖਾ ਗਿਆ ਕਿ ਇਹਨਾਂ ਦੇ ਆਹ 92 ਖਾ ਗਏ ਭਾਈ ਸਾਹਿਬ ਹੋਰੀ, ਇਸ ਗੱਲ ਦਾ ਕੋਈ ਇਲਮ ਹੀ ਨਹੀਂ। ਉਸ ਤੋਂ ਬਾਅਦ ਫੌਰੀ ਰਾਹਤ ਪਿੱਛੇ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਮੋਦੀ ਜੀ ਫੇਰ ਇਹਨਾਂ ਨੂੰ 1600 ਕਰੋੜ ਰੁਪਈਆ ਦੇ ਕੇ ਗਏ। ਉਹਨਾਂ ਨੂੰ ਇਹਨੇ ਇਹ ਗੱਲ ਕਹਿ ਕੇ ਭੰਡਿਆ ਵੀ ਇਹ ਤੁੱਛ ਹੈ, ਇਹ ਮਾੜਾ, ਇਹ ਘੱਟ ਹੈ, ਜਦ ਕਿ ਉਹ ਇੱਕ ਤੁਰਤ ਰਿਲੀਫ ਦੇਣ ਪਿੱਛੇ ਪੈਸਾ ਸੀ ਵੀ ਤੁਸੀਂ ਕਿਹੜਾ ਕੰਮ ਸਟਾਰਟ ਕਰੋ ਤਾਂ ਕਿ ਆਪਾਂ ਨੂੰ ਖਰਾਬੇ ਦਾ, ਆਪਾਂ ਨੂੰ ਹੋਏ ਨੁਕਸਾਨ ਦਾ ਪਤਾ ਲੱਗ ਜੇ, ਤਾਂ ਸੈਂਟਰ ਬਾਕਾਇਦਾ ਉਹਦਾ ਪੈਕੇਜ ਦੇਊਗਾ। ਅੱਜ ਸਾਨੂੰ ਉੱਪਰੋਂ ਹਦਾਇਤਾਂ ਸੀ ਵੀ ਹਰੇਕ ਮੰਡਲ ਦੇ ਵਿੱਚ ਘੱਟੋ ਘੱਟ ਸਰਕਾਰ ਦਾ ਪਿੱਟ ਸਿਆਪਾ ਕਰਕੇ ਲੋਕਾਂ ਨੂੰ ਇਹ ਗੱਲ ਦੱਸੀ ਜਾਵੇ ਵੀ 12,000 ਕਰੋੜ ਤੇ 1600 ਕਰੋੜ, 13,600 ਕਰੋੜ ਹੋ ਗਿਆ। 13,600 ਕਰੋੜ ਤਾਂ ਪਹਿਲਾਂ ਤੁਸੀਂ ਪੰਜਾਬੀਆਂ ਨੂੰ ਵੰਡ ਦਿਓ, ਤੁਸੀਂ ਹੜ੍ਹ ਪੀੜਤਾਂ ਨੂੰ ਵੰਡ ਦਿਓ ਜਾਂ ਉਹਦਾ ਹਿਸਾਬ ਦਿਓ। ਜਿੰਨਾ ਤੱਕ ਤੁਸੀਂ ਹਿਸਾਬ ਨਹੀਂ ਦਿੰਦੇ, ਉਹ 13,600 ਕਰੋੜ ਵੀ ਖਾ ਗਏ, ਗਾਂਹ ਤੁਹਾਡੀਆਂ ਡਿਮਾਂਡਾਂ ਇਹੋ ਜਿਹੀਆਂ ਨੇ। ਤਾਂ ਇਸ ਗੱਲ ਨੂੰ ਲੈ ਕੇ ਅੱਜ ਅਸੀਂ ਇਕੱਠੇ ਹੋ ਕੇ ਇਸ ਉਹਤੇ ਐਜੀਟੇਸ਼ਨ ਕਰਿਆ ਤੇ ਵੀ ਘੱਟੋ ਘੱਟ ਪੰਜਾਬ ਸਰਕਾਰ ਇਸ ਗੱਲ ਦਾ ਜਵਾਬ ਦੇਵੇ। ਧੰਨਵਾਦ।